DISHAA UPDATES news ਤੇ ਹੁਣ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਰੂਬਰੂ ਹਾਂ। ਦੱਸ ਦਈਏ ਕਿ YOUTUBER ਜਸਬੀਰ ਸਿੰਘ ਦੀ ਅੱਜ ਮੋਹਾਲੀ ਦੇ ਵਿੱਚ ਮੁੜ ਪੇਸ਼ੀ ਹੋਈ ਹੈ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਸ਼ੱਕ 'ਚ ਗ੍ਰਿਫਤਾਰ ਰੋਪੜ ਦੇ YOUTUBER ਜਸਬੀਰ ਸਿੰਘ ਦੀ ਅੱਜ ਪੁਲਿਸ ਰਿਮਾਂਡ ਖਤਮ ਹੋ ਰਹੀ ਹੈ ਅਤੇ ਜਿਸ ਦੇ ਚਲਦੇ ਹੋਏ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੁਆਰਾ ਅੱਜ ਜਸਬੀਰ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ। ਰਿਮਾਂਡ ਦੌਰਾਨ ਪੁਲਿਸ ਦੇ ਹੱਥ ਕਈ ਵੱਡੇ ਸਬੂਤ ਲੱਗੇ ਹਨ। ਕੋਰਟ 'ਚ ਪੇਸ਼ੀ ਦੌਰਾਨ ਪੁਲਿਸ ਕੁਝ ਦਿਨਾਂ ਦੀ ਹੋਰ ਰਿਮਾਂਡ ਮੰਗ ਸਕਦੀ ਹੈ। ਜਸਬੀਰ ਸਿੰਘ ਰੋਪੜ ਦੇ ਪਿੰਡ ਮਹਿਲਾ ਦਾ ਰਹਿਣ ਵਾਲਾ ਹੈ ਅਤੇ ਉਸ ਦੇ YouTube channel ਦਾ ਨਾਂ ਜਾਨ ਮਹਿਲ ਹੈ। ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਉਹ I S I agent Shakir ਉਰਫ ਜੱਟ ਰੰਧਾਵਾ ਦੇ ਸੰਪਰਕ ਵਿੱਚ ਸੀ। ਉਸ ਦੇ ਫੋਨ ਵਿੱਚ ਕਈ ਪਾਕਿਸਤਾਨੀ ਨੰਬਰ ਵੀ ਮਿਲੇ ਨੇ। ਉਸ ਦਾ ਸੰਪਰਕ ਹਰਿਆਣਾ ਤੋਂ ਗ੍ਰਿਫਤਾਰ ਕੀਤੀ ਗਈ YOUTUBER ਜੋਤੀ ਮਲਹੋਤਰਾ ਅਤੇ ਪਾਕਿਸਤਾਨ ਉੱਚ ਆਯੋਗ ਤੋਂ ਬਰਖਾਸਤ ਅਧਿਕਾਰੀ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਨਾਲ ਵੀ ਸਨ। ਜੋਤੀ ਮਲਹੋਤਰਾ ਨਾਲ ਇੱਕ YouTube video ਕਰਕੇ ਜਸਬੀਰ ਸਿੰਘ ਪੁਲਿਸ ਦੀ ਰਡਾਰ ਤੇ ਆਇਆ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਡੀਐਸਪੀ ਪਵਨ ਸ਼ਰਮਾ ਨੇ ਜਾਣਕਾਰੀ ਦਿੱਤੀ ਸੀ ਕਿ ਜਸਬੀਰ ਸਿੰਘ ਦੇ ਖਿਲਾਫ ਮੋਹਾਲੀ 'ਚ ਕੇਸ ਦਰਜ ਹੋਇਆ ਹੈ। ਬੁੱਧਵਾਰ ਨੂੰ ਜਸਵੀਰ ਸਿੰਘ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਸੀ, ਜਿੱਥੇ ਉਸ ਨੂੰ ਤਿੰਨ ਦਿਨਾਂ ਦੀ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਸੀ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਸ਼ੱਕ 'ਚ ਗ੍ਰਿਫਤਾਰ ਰੋਪੜ ਦੇ YOUTUBER ਜਸਬੀਰ ਸਿੰਘ ਦੀ ਅੱਜ ਪੁਲਿਸ ਰਿਮਾਂਡ ਖਤਮ ਹੋ ਗਈ ਹੈ ਅਤੇ ਉਸ ਨੂੰ ਮੁੜ ਤੋਂ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ।
ਅਸੀਂ ਕੀਤਾ ਸੀਗਾ ਤੇ ਜੱਜ ਸਾਹਿਬ ਨੇ ਦੋਨੋਂ ਪਾਸਿਆਂ ਦੀ ਦਲੀਲਾਂ ਸੁਣ ਕੇ ਦੋ ਦਿਨ ਦਾ ਰਿਮਾਂਡ ਦਿੱਤਾ ਹੈ ਦੋਸ਼ੀ ਦਾ। ਅਦਰਵਾਈਜ਼ ਅਸੀਂ ਦੋਸ਼ੀ ਨਾਲ ਅ, ਜਸਵੀਰ ਸਿੰਘ ਨਾਲ ਗੱਲ ਕੀਤੀ ਹੈ। ਐਸਾ ਕੋਈ ਗੱਲ ਨਹੀਂ ਹੈ ਜੋ ਮੀਡੀਆ 'ਚ ਦੱਸਿਆ ਜਾ ਰਿਹਾ ਹੈ ਕਿ ਇਹ ਆਈਐਸਆਈ ਦਾ ਏਜੰਟ ਹੈ ਜਾਂ ਕੁਛ ਹੈ, ਇਦਾਂ ਦਾ ਕੁਛ ਨਹੀਂ ਹੈ। ਇਹ ਇੱਕ ਸਿੰਪਲ ਬਲੌਗਰ ਹੈ, ਵਿਚਾਰਾ ਫਸ ਗਿਆ ਸਰਕਾਰਾਂ ਦੇ ਚੱਕਰ 'ਚ। ਚੱਕਰ ਇਹ ਸੀਗਾ, ਸਤਾਰਾਂ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਇਹਨੂੰ ਬੁਲਾਉਂਦੇ ਰਹੇ। ਰੋਪੜ ਪੁਲਿਸ ਵੀ ਬੁਲਾਇਆ, ਸਾਈਬਰ ਸੈੱਲ ਨੇ ਵੀ ਬੁਲਾਇਆ। ਅਸੀਂ ਆਪਣਾ ਫੋਨ, ਅਸੀਂ ਆਪਣੇ ਲੈਪਟਾਪ ਪਹਿਲਾਂ ਹੀ ਦੇ ਚੁੱਕੇ ਸੀ ਇਹਨਾਂ ਨੂੰ। ਇਹਨਾਂ ਨੇ ਸਾਡੇ ਕੋਲ ਚੌਦਾਂ ਦਿਨ ਇਨਕੁਆਇਰੀ ਪਹਿਲਾਂ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਕੀ ਹੋਇਆ, ਸਾਨੂੰ ਦੋ ਤਰੀਕ ਨੂੰ ਹਰਿਆਣਾ ਤੋਂ ਹਿਸਾਰ ਪੁਲਿਸ, ਜਿਹੜੀ ਜੋਤੀ ਮਲਹੋਤਰਾ ਅਰੈਸਟ ਕੀਤੀ ਹੋਈ ਸੀਗੀ, ਉਹਦੇ ਕੋਲੋਂ ਅਹ, ਇੱਕ ਸੰਮਨ ਆਏ ਸਾਨੂੰ। ਛੇ ਤਰੀਕ ਸਾਡੇ ਕੋਲ ਸੰਮਨ ਹੈਗੇ ਆ, ਛੇ ਤਰੀਕ ਵਾਸਤੇ ਸੰਮਨ ਆਏ ਕਿ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਾਂ ਆ ਕੇ।
ਜੀ।
ਤੇ ਪੁਲਿਸ ਨੇ ਹਫਰਾ ਦਫਰੀ ਵਿੱਚ ਜਿਹੜੀ ਗੱਲ ਹੋਈ ਕਿ ਜੇ ਸ- ਹਰਿਆਣਾ ਸਰਕਾਰ ਲੈ ਗਈ ਇਹਨੂੰ ਚੱਕ ਕੇ, ਸਾਡੀ ਤਾਂ ਬੇਇੱਜ਼ਤੀ ਹੋ ਜਾਣੀ। ਤਿੰਨ ਤਰੀਕ ਨੂੰ ਮੈਨੂੰ ਬੁਲਾਇਆ ਉੱਥੇ, ਜਸਵੀਰ ਸਿੰਘ ਨੂੰ ਬੁਲਾਇਆ ਤੇ ਚਾਰ ਤਰੀਕ ਨੂੰ ਇੱਕ ਫੇਕ ਜੀ ਐਫ ਆਈ ਆਰ ਕਰਤੀ। ਐਫ ਆਈ ਆਰ ਦੇ ਕੰਟੈਂਟ ਇਹ ਹੈ ਕਿ ਜੀ ਇੱਕ ਖੂਫੀਆ ਬੰਦੇ ਨੇ ਆ ਕੇ ਦੱਸਿਆ ਸਾਨੂੰ ਕਿ ਅਹ, ਇੱਕ ਬੰਦਾ ਹੈਗਾ ਜਿਹੜਾ YOUTUBER ਹੈਗਾ ਤੇ ਆਈਐਸਆਈ ਨਾਲ ਸੰਬੰਧ ਹੈ। ਉਹ ਜਿਹੜੀ ਸਾਡੀ ਸਤਾਰਾਂ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਇਨਵੈਸਟੀਗੇਸ਼ਨ ਸੀਗੀ ਸਾਡੇ ਕੋਲ ਕਰੀ, ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ। ਸਿਰਫ ਸਿਰਫ ਛੇ ਤਰੀਕ ਨੂੰ ਜਿਹੜੀ ਹਿਸਾਰ ਪੁਲਿਸ ਨੇ ਸਾਨੂੰ ਬੁਲਾਇਆ ਹੋਇਆ ਸੀ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ, ਉਹ ਤੋਂ ਮਾਰ ਕੇ ਜੇ ਉਹਨਾਂ ਨੇ ਅਰੈਸਟ ਕਰ ਲਿਆ ਤਾਂ ਹਰਿਆਣਾ ਸਰਕਾਰ ਨੇ ਕਹਿਣਾ ਕਿ ਮੈਨੂੰ ਸਾਨੂੰ ਚੱਕ ਕੇ ਲੈ ਗਈ ਜੀ ਇੱਥੋਂ, ਕਿ ਇਹਨਾਂ ਕੋਲ ਪੰਜਾਬ ਕੋਲ ਕੁਝ ਨਹੀਂ ਹੋਇਆ। ਇਹ ਇਹ ਰੀਜ਼ਨ ਹੈ, ਸਿਰਫ ਸਾਡਾ ਕੋਈ ਕਸੂਰ ਨਹੀਂ ਹੈ, ਕੁਝ ਨਹੀਂ ਹੈ।
ਫੀਮੇਲ ਫਰੈਂਡ ਦਾ ਜ਼ਿਕਰ ਹੋ ਰਿਹਾ ਹੈ।
ਫੀਮੇਲ ਫਰੈਂਡ ਦਾ ਜ਼ਿਕਰ, ਐਸੀ ਕੋਈ ਫੀਮੇਲ ਫਰੈਂਡ ਦਾ ਅਸੀਂ ਕੋਈ ਨਾਮ ਨਹੀਂ ਲਿਆ ਜੀ। ਉਹ ਜ਼ਿਕਰ ਕਰ ਰਹੇ ਹੈ ਜੀ, ਜ਼ਿਕਰ ਕਰਨ ਦਾ ਪੁਲਿਸ ਰਿਮਾਂਡ ਤਾਂ ਜੀ ਜੋ ਮਰਜ਼ੀ ਜ਼ਿਕਰ ਕਰਾਈ ਜਾਣ।
डेढ़ सौ दो डेढ़ सौ पाकिस्तानी कॉन्टैक्ट्स भी मिले हैं उनके फोन से,
डेढ़ सौ।
ਕੋਈ ਪਾਕਿਸਤਾਨੀ ਕੰਟੈਕਟ ਕੋਈ ਨਹੀਂ ਜੀ ਮਿਲਿਆ।
ऐसी जानकारी।
ਮੇਰੇ ਫੋਨ 'ਚ ਵੀ ਦਸ ਪਾਕਿਸਤਾਨੀ ਕੰਟੈਕਟ ਹਰੇਕ ਬੰਦੇ ਦੇ ਹੋ ਸਕਦੇ, ਕੋਈ ਨਾ ਕੋਈ ਹੋ ਸਕਦਾ, ਪਰ ਕੋਈ ਨਹੀਂ ਜੀ ਮਿਲਿਆ, ਐਸਾ ਕੋਈ ਕੰਟੈਕਟ ਕੋਈ ਨਹੀਂ ਮਿਲਿਆ।
ਸਰ, ਵਕੀਲ ਸਾਹਿਬ, ਸਿਮ ਦੇਣ ਦੀ
छह बार पाकिस्तान गए।
छह बार पाकिस्तान और सिम लेके जाना, सिम अरेंज करके जाना इसके लिए।
ਸਰ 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 ਕਈ ਕਈ ਬੰਦੇ ਤਾਂ ਵੀਹ ਵੀਹ ਵਾਰ ਵੀ ਪਾਕਿਸਤਾਨ ਜਾਏ।
ਵਕੀਲ ਸਾਹਿਬ, ਵਕੀਲ
ਕੀ ਸਰ ਉਹ ਪਾਕਿਸਤਾਨ ਜਾਣ ਨਾਲ ਬੰਦੇ ਅਸੀਂ ਗੁਨਾਹਗਾਰ ਹੋ ਗਏ ਸਰ?
ਪਰ ਵਕੀਲ ਸਾਹਿਬ, ਪਾਕਿਸਤਾਨ ਨੂੰ ਸਿਮ ਸਪਲਾਈ ਕਰਨ ਦਾ ਮਾਮਲਾ ਕਿਆ ਹੈ?
ਜੋਤੀ ਮਲਹੋਤਰਾ ਦਾ ਕੋਈ ਸੰਬੰਧ? ਕੋਈ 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 ਸਪਲਾਈ ਕਰਨ ਦਾ ਮਾਮਲਾ ਨਹੀਂ ਹੈ ਜੀ, ਕੋਈ ਸਪਲਾਈ ਨਹੀਂ ਕੀਤਾ ਸਿਮ ਅਸੀਂ, ਕੁਝ ਨਹੀਂ ਹੈ ਜੀ। ਇਹ ਸਭ ਇੱਕ ਮੀਡੀਆ ਤੋਂ ਲੈਣਾ ਸੀਗਾ ਕਿ ਅਸੀਂ ਵਾਹ ਵਾਹ ਖੱਟਣੀ ਸੀਗੀ ਜੀ।
ਪਰ ਸਰਕਾਰੀ ਵਕੀਲ ਦਾ ਦਾਅਵਾ ਜੀ, ਮੀਡੀਆ ਦਾ ਦਾਅਵਾ ਨਹੀਂ ਹੈ।
ਸਰ ਸਰਕਾਰ ਸਰਕਾਰੀ ਵਕੀਲ ਵੀ ਪੁਲਿਸ ਦਾ ਹੀ ਹੈ ਜੀ, ਉਹ ਕਿਹੜਾ ਬੰਦੇ ਦਾ ਹੀ, ਉਹ ਵੀ ਇੱਕ ਉਹ-
ਹਾਂ, ਮੀਡੀਆ ਪੁਲਿਸ ਦਾ ਨਹੀਂ ਨਾ ਹੈ ਜੀ।
ਮੋਹਿਤ
ਨਹੀਂ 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 ਸਰ, ਮੈਂ ਕਿਹਾ ਸਰਕਾਰੀ ਵਕੀਲ ਮੀਡੀਆ ਨੂੰ ਇਨਫੋਰਮੇਸ਼ਨ ਦੇ ਰਿਹਾ ਸਰ,
ਜੀ।
ਜੀ, ਮੋਹਿਤ ਸਰ,
ਮੀਡੀਆ ਇਨਫੋਰਮੇਸ਼ਨ ਦੇ ਰਿਹਾ।
ਐਕਸੈਸ ਮਿਲਿਆ ਹੈ ਗੱਲ ਕਰ।
ਬਿਲਕੁਲ ਮੈਨੂੰ ਐਕਸੈਸ ਮਿਲਿਆ, ਮੈਂ ਦਸ ਮਿੰਟ ਪਹਿਲੇ ਕੋਰਟ 'ਚ ਗੱਲ ਕੀਤੀ ਹੈ, ਮੈਂ ਫੇਰ ਹੀ ਗੱਲ ਕਰ ਰਿਹਾ ਸਰ। ਮੈਂ ਕੋਰਟ 'ਚ ਵੀ ਜੋ ਆਰਗਿਊ ਕੀਤਾ ਸਰ, ਉਹਨਾਂ ਨਾਲ ਗੱਲ ਕਰਕੇ ਜਸਬੀਰ ਸਿੰਘ ਨਾਲ ਫੇਰ ਆਰਗਿਊ ਕੀਤਾ ਜੀ।
ਤੁਹਾਡੇ ਨਾਲ ਗੱਲ ਹੋਈ, ਤੁਹਾਨੂੰ ਕੀ ਕਿਹਾ ਉਹਨਾਂ ਨੇ ਜੀ?
ਮੋਹਿਤ ਸਰ, ਜਿਹੜਾ ਜਿਹੜਾ ਖਰਚ
ਦਸ ਮਿੰਟ ਤੁਸੀਂ ਅਲੱਗ ਤੋਂ ਕੋਰਟ
जसबीर से क्या बातचीत हुई?
ਸਰ ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਹੈ, ਉਹੀ ਮੈਨੂੰ ਜਸਬੀਰ ਸਿੰਘ ਦੱਸੀ, ਉਹੀ ਮੈਂ ਕੋਰਟ ਦੱਸੀ, ਉਹੀ ਤੁਹਾਨੂੰ ਦੱਸ ਰਿਹਾ।
ਠੀਕ ਹੈ ਸਰ। ਸਰ, ਨਾਂ ਦੱਸ ਦਿਓ ਜੀ ਪਹਿਲਾਂ।
ਸਰ ਨਾਸਿਰ ਢਿੱਲੋਂ ਦਾ ਨਾਂ ਤਾਂ ਇੱਕ ਸਰ ਮੈਂ ਤਾਂ ਸੁਣਿਆ, ਮੈਂ ਤਾਂ ਆਪ ਨਿਊਜ਼ ਸੁਣਿਆ ਨਾਸਿਰ ਢਿੱਲੋਂ ਦਾ ਨਾ ਤਾਂ ਪੁਲਿਸ ਨੇ ਨਾਸਿਰ ਢਿੱਲੋਂ ਦਾ ਨਾਮ ਲਿਆ ਅੱਜ ਜੀ ਰਿਮਾਂਡ ਵਿੱਚ, ਤੇ ਨਾ ਹੀ ਕਿਸੇ ਨੇ ਉਹਨੇ ਨਾਮ ਲਿਆ ਨਾਸਿਰ ਢਿੱਲੋਂ ਦਾ। ਨਾਸਿਰ ਢਿੱਲੋਂ ਦਾ ਮੈਨੂੰ ਨਹੀਂ ਪਤਾ ਕਿਹੜੇ ਨਿਊਜ਼ ਚੈਨਲ ਨੇ ਕਿਹੜੀ ਨਾਸਿਰ ਢਿੱਲੋਂ ਨਿਊਜ਼ ਬਣਾ ਕੇ ਲਾਈ, ਮੈਨੂੰ ਨਹੀਂ ਪਤਾ।
वो फीमेल फ्रेंड की बात कर रहे हैं, वो फीमेल फ्रेंड कौन है सर?
ਨਹੀਂ ਦਿੱਤਾ ਜੀ, ਕੋਈ ਨਹੀਂ। ਦਾਨਿਸ਼ ਨੂੰ ਲੈਪਟਾਪ ਨਹੀਂ ਦਿੱਤਾ ਜੀ।
ਸਰ, ਮੈਂ ਬਾਈਟ ਕਰ ਰਹੀ हूँ ਸਰ, मैं करती हूँ
ਉਹਨਾਂ ਦਾ ਲੈਪਟਾਪ ਸਿਰਫ ਜਦ ਅਸੀਂ ਉੱਥੇ ਗਏ ਆ, ਪਾਕਿਸਤਾਨ ਗਏ, ਸਾਡੀ ਦਸ ਮਿੰਟ ਲਈ ਲੈਪਟਾਪ ਲੈਂਦੇ ਸਿਕਿਉਰਿਟੀ ਚੈੱਕ ਵਾਸਤੇ ਸਿਰਫ ਉੱਥੇ ਗਿਆ ਜੀ, ਅਦਰਵਾਈਜ਼ ਅਸੀਂ ਕਿਤੇ ਕੋਈ
ਜੀ ਸਰ।
ਇੱਕ ਘੰਟੇ ਦਾ ਜ਼ਿਕਰ ਕੀਤਾ ਗਿਆ ਜੀ।
ਲੈਪਟਾਪ ਨਹੀਂ। ਨਹੀਂ ਸਰ, ਉਹ ਸਭ ਉਹ ਕੋਈ ਜ਼ਿਕਰ ਨਹੀਂ ਹੈ ਜੀ, ਉਹ ਸਭ ਝੂਠ ਹੈ ਜੀ।
ਠੀਕ
और फीमेल फ्रेंड की जो बातचीत की गई है कि फीमेल फ्रेंड की मुलाकात दानिश से करवाई गई है, उसके बारे में?
ਕੋਈ ਲੈਪਟਾਪ ਨਹੀਂ ਦਿੱਤਾ ਦਾਨਿਸ਼ ਨੂੰ ਜੀ।
ਠੀਕ ਹੈ, ਆ ਜਾਓ, ਆ ਜਾਓ।
ਠੀਕ ਹੈ ਜੀ।
हाँ यार,
ਕੱਲੇ ਕੱਲੇ ਨੂੰ
ਠੀਕ ਹੈ, ਆ ਜਾਓ, ਆ ਜਾਓ, ਆ ਜਾਓ ਜੀ, ਫਟਾਫਟ।
आ जा।